ਖੁਸ਼ੀਆਂ 'ਚ ਛਾ ਗਿਆ।
ਚੰਨ ਚੜਿਆ ਬਾਪੂ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਨ
ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ।
ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ,
ਪੁੰਨਿਆਂ ਦਾ ਚੰਨ ਬਣ ਕੇ।
ਰੱਬ ਨੇ ਰੌਣਕਾਂ ਲਾਈਆਂ ਜੀ ਕਰ ਬਾਪੂ ਦੇ, ਰੱਬ ਨੇ ਰੌਣਕਾਂ
ਲਾਈਆਂ ਨੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ, ਨੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ।
ਰੱਬ ਨੇ ਰੌਣਕਾਂ ਲਾਈਆਂ ਦਿਨ ਬੜ ਭਾਗੀ ਆਇਆ ਜੀ ਕਰ ਬਾਪੂ ਦੇ,
ਦਿਨ ਬੜ ਭਾਗੀ ਆਇਆ ਨੀ ਕਰ ਬਾਪੂ ਦੇ, ਦਿਨ ਬੜ ਭਾਗੀ ਆਇਆ ਨੀ ਕਰ ਬਾਪੂ ਦੇ।
ਵਜੇ ਢੋਲਕੀ ਛੈਣੇ ਜੀ ਕਰ ਬਾਪੂ ਦੇ,
ਵਜੇ ਢੋਲਕੀ ਛੈਣੇ ਨੀ ਕਰ ਬਾਪੂ ਦੇ, ਵਜੇ ਢੋਲਕੀ ਛੈਣੇ ਨੀ ਕਰ ਬਾਪੂ ਦੇ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ। ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ। ਅੱਜ
ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ ਅੱਜ ਹੋਈਆਂ ਮੁਰਾਦਾਂ ਅੱਜ ਹੋਈਆਂ।
ਜੀ ਪੂਰੀਆਂ,
ਵਧਾਈਆਂ ਬਾਪੂ ਸੋਨੂੰ, ਵਧਾਈਆਂ ਜੀ,
ਵਧਾਈਆਂ ਬਾਪੂ ਸੋਨੂੰ, ਵਧਾਈਆਂ ਜੀ, ਬਾਪੂ ਸੋਨੂੰ, ਵਧਾਈਆਂ ਜੀ।
ਵਧਾਈਆਂ ਬਹੁਤ ਬਹੁਤ ਮੁਬਾਰਕਾਂ ਜੀ
ਸਾਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਇਸ ਭਰਾ ਅੱਜ ਇਕੱਠੇ ਹੋ ਗਏ, ਖੁਸ਼ੀ ਸ਼ਾਮਲ ਹੋਏ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਸਾਡੇ ਵੀਰਾਂ ਨੂੰ ਬੇਨਤੀ ਆ ਵੀ ਜਿਹਨੂੰ ਖੁਸ਼ੀ ਆ ਵੀ ਨੱਚਣਾ ਟੱਪਣਾ, ਆ ਜਾਓ, ਆ ਜਾਓ।
ਖੁਸ਼ੀਆਂ 'ਚ ਛਾ ਗਿਆ।
ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ।
ਚੰਨ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ।
ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਚੰਨ ਬਣ ਕੇ। ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ, ਪੁੰਨਿਆਂ ਦਾ ਸਿੱਧੂ ਆ ਗਿਆ ਬਾਪੂ ਦੇ ਵੇੜੇ ਮੁੜ ਕੇ,
ਚੰਨ ਬਣ ਕੇ। ਪੁੰਨਿਆਂ ਦਾ ਚੰਨ ਬਣ ਕੇ।
ਰੱਬ ਨੇ ਰੌਣਕਾਂ ਲਾਈਆਂ ਜੀ ਕਰ ਬਾਪੂ ਦੇ, ਰੱਬ ਨੇ ਰੌਣਕਾਂ
ਲਾਈਆਂ ਨੀ ਕਰ ਬਾਪੂ ਦੇ, ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ, ਨੀ ਕਰ ਬਾਪੂ ਦੇ,
ਰੱਬ ਨੇ ਰੌਣਕਾਂ ਲਾਈਆਂ
ਰੱਬ ਨੇ ਰੌਣਕਾਂ ਲਾਈਆਂ ਨੀ ਕਰ ਬਾਪੂ ਦੇ।
ਦਿਨ ਬੜ ਭਾਗੀ ਆਇਆ ਜੀ ਕਰ ਬਾਪੂ ਦੇ,
ਦਿਨ ਬੜ ਭਾਗੀ ਆਇਆ ਨੀ ਕਰ ਬਾਪੂ ਦੇ, ਦਿਨ ਬੜ ਭਾਗੀ ਆਇਆ
ਨੀ ਕਰ ਬਾਪੂ ਦੇ।
ਵਜੇ ਢੋਲਕੀ ਛੈਣੇ ਜੀ ਕਰ ਬਾਪੂ ਦੇ,
ਵਜੇ ਢੋਲਕੀ ਛੈਣੇ ਨੀ ਕਰ ਬਾਪੂ ਦੇ,
ਵਜੇ ਢੋਲਕੀ ਛੈਣੇ ਨੀ ਕਰ ਬਾਪੂ ਦੇ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ।
ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਮੋੜੇ ਆ ਗਿਆ। ਲੱਡੂ ਵੰਡ ਦੇ ਹਵੇਲੀ ਵਿੱਚੋਂ ਆਏ, ਸਿੱਧੂ ਸਾਡਾ ਫੇਰ ਆ ਗਿਆ।
ਓਏ ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਹੋਰਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸੀਂ ਨੇ ਖਾਧੀਆਂ ਕੁੱਟ ਚੂਰੀਆਂ। ਅੱਜ
ਹੋਈਆਂ ਮੁਰਾਦਾਂ ਜੀ ਪੂਰੀਆਂ, ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ, ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ
ਅੱਜ ਹੋਈਆਂ ਮੁਰਾਦਾਂ ਜੀ ਪੂਰੀਆਂ,
ਅੱਜ ਹੋਈਆਂ। ਵਧਾਈਆਂ ਬਾਪੂ ਸੋਨੂੰ, ਵਧਾਈਆਂ ਜੀ,
ਵਧਾਈਆਂ ਬਾਪੂ ਸੋਨੂੰ, ਵਧਾਈਆਂ ਜੀ, ਬਾਪੂ ਸੋਨੂੰ, ਵਧਾਈਆਂ ਜੀ।
ਵਧਾਈਆਂ ਬਹੁਤ ਬਹੁਤ ਮੁਬਾਰਕਾਂ ਜੀ
ਸਾਰੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਇਸ ਭਰਾ ਅੱਜ ਇਕੱਠੇ ਹੋ ਕੇ ਖੁਸ਼ੀ ਸ਼ਾਮਲ ਹੋਏ ਆ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।
ਸਾਡੇ ਵੀਰਾਂ ਨੂੰ ਬੇਨਤੀ ਆ ਵੀ ਜਿਹਨੂੰ ਖੁਸ਼ੀ ਆ ਵੀ ਨੱਚਣਾ ਟੱਪਣਾ ਆ ਜਾਓ। ਆ ਜਾਓ।